ਬੀਜੇਪੀ ਦੀ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਕੰਗਨਾ ਰਨੌਤ ਲਗਾਤਾਰ ਜਿਹੜੇ ਹੈ ਇਸ ਤਰ੍ਹਾਂ ਦੇ ਬਿਆਨ ਦੇ ਰਹੀ ਹੈ, ਜਿਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਆ। ਕਦੇ ਉਹ ਕਿਸਾਨ ਜਥੇਬੰਦੀਆਂ ਨੂੰ, ਕਦੇ ਪੰਜਾਬੀਆਂ ਨੂੰ ਉਹ ਅੱਤਵਾਦੀ ਕਹਿੰਦੀ ਹੈ, ਕਦੇ ਵੱਖਵਾਦੀ ਕਹਿੰਦੀ ਹੈਗੀ ਹੈ ਔਰ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਉਹ ਬੇਲਗਾਮ ਹੋ ਕੇ ਜੋ ਬਿਆਨ ਦੇ ਰਹੀ ਹੈ, ਜਾਂ ਤਾਂ ਇਹਦੇ ਪਿੱਛੇ ਕੇਂਦਰ ਦੀ ਬੀਜੇਪੀ ਦੀ ਕੋਈ ਨੀਤੀ ਹੈਗੀ ਹੈ, ਕੋਈ ਨੀਅਤ ਹੈਗੀ ਹੈ, ਉਹਨੂੰ ਸਮਰਥਨ ਹੈਗਾ ਤੇ ਜਾਂ ਫਿਰ ਜਿਹੜਾ ਹੈਗਾ ਬੀਜੇਪੀ ਜਾਣਬੁੱਝ ਕੇ ਇਸ ਸਾਰੇ ਕਿੱਸੇ ਦੇ ਵਿੱਚ ਇਨਵੋਲਵ ਹੈਗੀ ਹੈ। ਬੀਜੇਪੀ ਦੀ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਕੰਗਨਾ ਰਨੌਤ ਲਗਾਤਾਰ ਜਿਹੜੇ ਹੈ ਇਸ ਤਰ੍ਹਾਂ ਦੇ ਬਿਆਨ ਦੇ ਰਹੀ ਹੈ, ਜਿਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਆ। ਕਦੇ ਉਹ ਕਿਸਾਨ ਜਥੇਬੰਦੀਆਂ ਨੂੰ, ਕਦੇ ਪੰਜਾਬੀਆਂ ਨੂੰ ਉਹ ਅੱਤਵਾਦੀ ਕਹਿੰਦੀ ਹੈ, ਕਦੇ ਵੱਖਵਾਦੀ ਕਹਿੰਦੀ ਹੈਗੀ ਹੈ ਔਰ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਉਹ ਬੇਲਗਾਮ ਹੋ ਕੇ ਜੋ ਬਿਆਨ ਦੇ ਰਹੀ ਹੈ, ਜਾਂ ਤਾਂ ਇਹਦੇ ਪਿੱਛੇ ਕੇਂਦਰ ਦੀ ਬੀਜੇਪੀ ਦੀ ਕੋਈ ਨੀਤੀ ਹੈਗੀ ਹੈ, ਕੋਈ ਨੀਅਤ ਹੈਗੀ ਹੈ, ਉਹਨੂੰ ਸਮਰਥਨ ਹੈਗਾ ਤੇ ਜਾਂ ਫਿਰ ਜਿਹੜਾ ਹੈਗਾ ਬੀਜੇਪੀ ਜਾਣਬੁੱਝ ਕੇ ਇਸ ਸਾਰੇ ਕਿੱਸੇ ਦੇ ਵਿੱਚ ਇਨਵੋਲਵ ਹੈਗੀ ਹੈ, ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਤੋਂ ਇਹ ਕਿਸਾਨ ਅੰਦੋਲਨ ਚੱਲਿਆ ਸੀ ਜਾਂ ਹਰ ਉਹ ਅੰਦੋਲਨ ਜੋ ਬੀਜੇਪੀ ਦੀਆਂ ਦਮਨਕਾਰੀ ਨੀਤੀਆਂ ਦਾ ਵਿਰੋਧ ਕਰਦਾ ਹੈਗਾ, ਉਸ ਨੂੰ ਇਸ ਤਰੀਕੇ ਨਾਲ ਬਦਨਾਮ ਕਰਨਾ ਬੀਜੇਪੀ ਦੀ ਇੱਕ ਕਾਰਜ ਸ਼ੈਲੀ ਹੈਗੀ ਹੈ ਔਰ ਉਸੇ ਕਾਰਜ ਸ਼ੈਲੀ ਦੇ ਉੱਤੇ ਜਿਹੜਾ ਬੀਜੇਪੀ ਦੀ ਜਿਹੜੀ ਐਮਪੀ ਕੰਗਨਾ ਰਣੌਤ ਚੱਲ ਰਹੀ ਹੈ। ਸੋ ਮੈਂ ਅਪੀਲ ਕਰਨਾ ਚਾਹੁੰਦਾ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਕਿ ਇਹਨਾਂ ਦੇ ਬੋਲਣ ਦੇ ਉੱਤੇ ਲਗਾਮ ਲਗਾਓ। ਇਹਦੇ ਨਾਲ ਮਾਹੌਲ ਖਰਾਬ ਹੁੰਦਾ ਆ ਔਰ ਜਦੋਂ ਮਾਹੌਲ ਖਰਾਬ ਹੁੰਦਾ, ਉਹਦਾ ਨੁਕਸਾਨ ਜਿਹੜਾ ਹੈ ਉਹ ਸਾਰਿਆਂ ਨੂੰ ਹੁੰਦਾ ਹੈਗਾ। ਬੀਜੇਪੀ ਦੀ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਕੰਗਨਾ ਰਨੌਤ ਲਗਾਤਾਰ ਜਿਹੜੇ ਹੈ ਇਸ ਤਰ੍ਹਾਂ ਦੇ ਬਿਆਨ ਦੇ ਰਹੀ ਹੈ, ਜਿਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਆ। ਕਦੇ ਉਹ ਕਿਸਾਨ ਜਥੇਬੰਦੀਆਂ ਨੂੰ, ਕਦੇ ਪੰਜਾਬੀਆਂ ਨੂੰ ਉਹ ਅੱਤਵਾਦੀ ਕਹਿੰਦੀ ਹੈ, ਕਦੇ ਵੱਖਵਾਦੀ ਕਹਿੰਦੀ ਹੈਗੀ ਹੈ ਔਰ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਉਹ ਬੇਲਗਾਮ ਹੋ ਕੇ ਜੋ ਬਿਆਨ ਦੇ ਰਹੀ ਹੈ, ਜਾਂ ਤਾਂ ਇਹਦੇ ਪਿੱਛੇ ਕੇਂਦਰ ਦੀ ਬੀਜੇਪੀ ਦੀ ਕੋਈ ਨੀਤੀ ਹੈਗੀ ਹੈ, ਕੋਈ ਨੀਅਤ ਹੈਗੀ ਹੈ, ਉਹਨੂੰ ਸਮਰਥਨ ਹੈਗਾ ਤੇ ਜਾਂ ਫਿਰ ਜਿਹੜਾ ਹੈਗਾ ਬੀਜੇਪੀ ਜਾਣਬੁੱਝ ਕੇ ਇਸ ਸਾਰੇ ਕਿੱਸੇ ਦੇ ਵਿੱਚ ਇਨਵੋਲਵ ਹੈਗੀ ਹੈ। ਬੀਜੇਪੀ ਦੀ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਕੰਗਨਾ ਰਨੌਤ ਲਗਾਤਾਰ ਜਿਹੜੇ ਹੈ ਇਸ ਤਰ੍ਹਾਂ ਦੇ ਬਿਆਨ ਦੇ ਰਹੀ ਹੈ, ਜਿਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਆ। ਕਦੇ ਉਹ ਕਿਸਾਨ ਜਥੇਬੰਦੀਆਂ ਨੂੰ, ਕਦੇ ਪੰਜਾਬੀਆਂ ਨੂੰ ਉਹ ਅੱਤਵਾਦੀ ਕਹਿੰਦੀ ਹੈ, ਕਦੇ ਵੱਖਵਾਦੀ ਕਹਿੰਦੀ ਹੈਗੀ ਹੈ ਔਰ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਉਹ ਬੇਲਗਾਮ ਹੋ ਕੇ ਜੋ ਬਿਆਨ ਦੇ ਰਹੀ ਹੈ, ਜਾਂ ਤਾਂ ਇਹਦੇ ਪਿੱਛੇ ਕੇਂਦਰ ਦੀ ਬੀਜੇਪੀ ਦੀ ਕੋਈ ਨੀਤੀ ਹੈਗੀ ਹੈ, ਕੋਈ ਨੀਅਤ ਹੈਗੀ ਹੈ, ਉਹਨੂੰ ਸਮਰਥਨ ਹੈਗਾ ਤੇ ਜਾਂ ਫਿਰ ਜਿਹੜਾ ਹੈਗਾ ਬੀਜੇਪੀ ਜਾਣਬੁੱਝ ਕੇ ਇਸ ਸਾਰੇ ਕਿੱਸੇ ਦੇ ਵਿੱਚ ਇਨਵੋਲਵ ਹੈਗੀ ਹੈ, ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਤੋਂ ਇਹ ਕਿਸਾਨ ਅੰਦੋਲਨ ਚੱਲਿਆ ਸੀ ਜਾਂ ਹਰ ਉਹ ਅੰਦੋਲਨ ਜੋ ਬੀਜੇਪੀ ਦੀਆਂ ਦਮਨਕਾਰੀ ਨੀਤੀਆਂ ਦਾ ਵਿਰੋਧ ਕਰਦਾ ਹੈਗਾ, ਉਸ ਨੂੰ ਇਸ ਤਰੀਕੇ ਨਾਲ ਬਦਨਾਮ ਕਰਨਾ ਬੀਜੇਪੀ ਦੀ ਇੱਕ ਕਾਰਜ ਸ਼ੈਲੀ ਹੈਗੀ ਹੈ ਔਰ ਉਸੇ ਕਾਰਜ ਸ਼ੈਲੀ ਦੇ ਉੱਤੇ ਜਿਹੜਾ ਬੀਜੇਪੀ ਦੀ ਜਿਹੜੀ ਐਮਪੀ ਕੰਗਨਾ ਰਨੌਤ ਚੱਲ ਰਹੀ ਹੈ। ਸੋ ਮੈਂ ਅਪੀਲ ਕਰਨਾ ਚਾਹੁੰਦਾ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਕਿ ਇਹਨਾਂ ਦੇ ਬੋਲਣ ਦੇ ਉੱਤੇ ਲਗਾਮ ਲਗਾਓ। ਇਹਦੇ ਨਾਲ ਮਾਹੌਲ ਖਰਾਬ ਹੁੰਦਾ ਆ ਔਰ ਜਦੋਂ ਮਾਹੌਲ ਖਰਾਬ ਹੁੰਦਾ, ਉਹਦਾ ਨੁਕਸਾਨ ਜਿਹੜਾ ਉਹ ਸਾਰਿਆਂ ਨੂੰ ਹੁੰਦਾ ਹੈਗਾ।